ਸ਼ਗਨਾਂ ਵੇਲੇ ਕੁੜੀ ਦੇ ਭਰਾ ਨੇ ਫੜੇ ਜੀਜੇ ਦੇ ਪੈਰ, ਭੁੱਬਾਂ ਮਾਰ ਲੱਗਿਆ ਰੋਣ। ਦੋਸਤੋ, ਵਿਆਹ ਵੇਲੇ ਕੁੜੀ ਦਾ ਸਾਰਾ ਹੀ ਪਰਿਵਾਰ ਬਹੁਤ ਹੀ ਭਾਵੁਕ ਹੁੰਦਾ ਏ, ਕਿਉਂਕਿ ਉਹਨਾਂ ਨੂੰ ਆਪਣੀ ਧੀ ਹਮੇਸ਼ਾ ਲਈ ਪਰਾਈ ਕਰਨੀ ਪੈਂਦੀ ਏ, ਜਿਵੇਂ ਕਿ ਤੁਸੀਂ ਇਸ ਵੀਡੀਓ ਵਿੱਚ ਦੇਖ ਸਕਦੇ ਹੋ। ਦਰਅਸਲ ਜਦੋਂ ਵਿਆਹ ਦੇ ਸ਼ਗਨ ਚੱਲ ਰਹੇ ਹੁੰਦੇ ਨੇ ਤੇ ਜਦੋਂ ਕੁੜੀ ਦਾ ਭਰਾ ਸ਼ਗਨ ਕਰਨ ਲੱਗਦਾ ਏ ਤਾਂ ਉਹ ਆਪਣੇ ਜੀਜੇ ਦੇ ਪੈਰੀ ਪੈ ਜਾਂਦਾ ਏ ਤੇ ਬਹੁਤ ਹੀ ਰੋਣ ਲੱਗ ਜਾਂਦਾ ਏ। ਉਸ ਦਾ ਜੀਜਾ ਉਸ ਨੂੰ ਗਲੇ ਲਗਾ ਲੈਂਦਾ ਏ ਤੇ ਮੁੰਡਾ ਕਹਿੰਦਾ ਹੈ ਕਿ ਜੀਜਾ ਜੀ, ਮੇਰੀ ਭੈਣ ਦਾ ਖਿਆਲ ਰੱਖਿਓ ਤੇ ਹਮੇਸ਼ਾ ਖੁਸ਼ ਰੱਖਿਓ। ਇਸ ਤੋਂ ਕੋਈ ਵੀ ਗਲਤੀ ਹੋਵੇ ਤਾਂ ਇਸ ਨੂੰ ਪਿਆਰ ਨਾਲ ਸਮਝਾ ਦਿਓ। ਅਸੀਂ ਇਸ ਨੂੰ ਹਮੇਸ਼ਾ ਰਾਣੀ ਬਣਾ ਕੇ ਰੱਖਿਆ ਏ, ਕਿਉਂਕਿ ਨਵੇਂ ਘਰ ਦੇ ਰਹਿਣ ਸਹਿਣ ਦੇ ਤਰੀਕੇ ਵੱਖਰੇ ਹੁੰਦੇ ਨੇ, ਇਸ ਲਈ ਤੁਸੀਂ ਇਸ ਨੂੰ ਪਿਆਰ ਨਾਲ ਸਮਝਾ ਦਿਓ। ਇਹ ਸੁਣ ਮੁੰਡੇ ਦੀ ਭੈਣ ਰੋਣ ਲੱਗ ਜਾਂਦੀ ਹੈ ਅਤੇ ਉੱਥੇ ਖੜੇ ਸਾਰੇ ਹੀ ਰਿਸ਼ਤੇਦਾਰ ਵੀ ਭਾਵੁਕ ਹੋ ਜਾਂਦੇ ਨੇ। ਸੋ ਇਹ ਸਮਾਂ ਬਹੁਤ ਹੀ ਭਾਵੁਕ ਕਰ ਦੇਣ ਵਾਲਾ ਹੁੰਦਾ ਹੈ, ਜਦੋਂ ਇੱਕ ਕੁੜੀ ਆਪਣੇ ਮਾਂ-ਪਿਓ, ਭੈਣ ਭਰਾਵਾਂ ਲਈ ਹਮੇਸ਼ਾ ਲਈ ਪਰਾਈ ਹੋ ਜਾਂਦੀ ਏ। ਸੋ ਅਜੀਬ ਕਿਸਮਤ ਹੁੰਦੀ ਹੈ ਕੁੜੀਆਂ ਦੀ, ਜਿਸ ਘਰ ਵਿੱਚ ਜੰਮਦੀਆਂ ਨੇ ਇੱਕ ਦਿਨ ਉਹੀ ਛੱਡਣਾ ਪੈ ਜਾਂਦਾ ਏ। ਸੋ ਤੁਹਾਡੇ ਕੀ ਵਿਚਾਰ ਨੇ, ਕਮੈਂਟਾਂ ਵਿੱਚ ਦੇ ਕੇ ਇਸ ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰਿਓ।